ਵੀ ਸਾਨੂੰ ਪੱਥਰ ਟਾਂਕਾ ਦੁਬਾਰਾ ਦੱਸ ਦਿਓ, ਪੱਥਰ ਟਾਂਕੇ ਦੀ ਸਮਝ ਨਹੀਂ ਆਈ। ਤਾਂ ਆਪਾਂ ਪੱਥਰ ਟਾਂਕਾ ਸਿਖਾਉਣ ਵਾਸਤੇ ਸਾਰਿਆਂ ਨਾਲੋਂ ਪਹਿਲਾਂ ਇੱਕ ਟਰੇਸ ਰੈਡੀ ਕੀਤਾ, ਤੁਸੀਂ ਕਲੀਅਰਲੀ ਦੇਖ ਸਕਦੇ ਹੋ। ਪਹਿਲਾਂ ਆਪਾਂ ਪੱਥਰ ਟਾਂਕੇ ਵਾਲਾ ਟਰੇਸ ਰੈਡੀ ਕਰ ਲਿਆ ਹੈਗਾ ਤੇ ਹੁਣ ਆਪਾਂ ਤੁਹਾਨੂੰ ਸਿਖਾਵਾਂਗੇ ਵੀ ਕਿਵੇਂ ਬਣਦਾ। ਤਾਂ ਇੱਕ ਆਪਾਂ ਐਂਕਰ ਵਰਕ ਦਾ ਹੀ ਧਾਗਾ ਲਿਆ ਹੈਗਾ ਤੇ ਉਹੀ ਲੰਬੀ ਸੂਈ ਲਈ ਹੈ, ਤੇ ਜਿਹਦੇ ਵਿੱਚ ਆਪਾਂ ਐਵੇਂ ਪੱਥਰ ਟਾਂਕੇ ਦਾ ਕੰਮ ਹੈ ਜਿਹੜਾ ਸ਼ੁਰੂ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਪੱਥਰ ਟਾਂਕੇ ਦੇ ਵਿੱਚ ਜਾਲ ਰੈਡੀ ਹੁੰਦਾ, ਜਿਹਨੂੰ ਮੱਕੜੀ ਦਾ ਜਾਲ ਆਪਾਂ ਬੋਲ ਦਿੰਦੇ ਹਾਂ, ਠੀਕ ਹੈ। ਜਾਲ ਬਣਾਉਣਾ ਪਹਿਲਾਂ ਆਪਾਂ। ਜਾਲ ਬਣਾਉਣ ਵਾਸਤੇ ਤੁਸੀਂ ਪਹਿਲਾਂ ਕੀ ਕਰਨਾ, ਪੂਰਾ ਜਿਹੜਾ ਆਪਾਂ ਡਰਾ ਕੀਤਾ ਹੈਗਾ ਉਹਦੇ ਉੱਪਰ ਉੱਪਰ ਤੁਸੀਂ ਧਾਗੇ ਨੂੰ ਪੂਰੇ ਉਹ ਕਰ ਲੈਣਾ, ਬੁਣ ਲੈਣਾ, ਠੀਕ ਹੈ। ਪੂਰਾ ਸੋਹਣਾ ਧਾਗਾ ਜਿਹੜਾ ਤੁਸੀਂ ਆ ਉਹਨੂੰ ਜਿਹੜੀ ਜਿਹੜੀ ਚੀਜ਼ ਛਾਪੀ ਵੀ ਆ ਉਹਨੂੰ ਬੁਣ ਲਓ ਪ੍ਰੋਪਰ। ਬਹੁਤ ਕਲੀਅਰਲੀ ਕਾਫੀ ਡਾਰਕ ਥ੍ਰੈਡ ਨਾਲ ਅੱਜ ਤੁਹਾਨੂੰ ਸਿਖਾ ਰਹੀ ਹਾਂ ਵੀ ਤਾਂ ਕਿ ਕਲੀਅਰਲੀ ਤੁਹਾਨੂੰ ਇਹ ਚੀਜ਼ ਹੈ ਜਿਹੜੀ ਦਿਖ ਜੇ। ਠੀਕ ਹੈ ਜੀ, ਆਪਣਾ ਜਿਹੜਾ ਜਾਲ ਹੈ ਉਹ ਇੱਕ ਸਾਈਡ ਦਾ ਰੈਡੀ ਹੈ। ਇੱਕ ਪਾਸੇ ਐਵੇਂ ਪੰਜ ਪੱਤੀਆਂ ਪੈਂਦੀਆਂ ਨੇ, ਪੰਜ ਟਾਂਕੇ ਆ ਜਿਹੜੇ ਉਹ ਪੈ ਜਾਣਗੇ, ਫਿਰ ਜਿਹੜਾ ਪੱਥਰ ਟਾਂਕੇ ਦਾ ਵਰਕ ਹੈ ਜਿਹੜਾ ਸ਼ੁਰੂ ਹੁੰਦਾ। ਆਪਾਂ ਪਹਿਲਾਂ ਜਾਲ ਬਣਾਵਾਂਗੇ ਸਾਰਾ, ਫਿਰ ਆਪਾਂ ਤੁਹਾਨੂੰ ਵਰਕ ਕਰਨਾ ਸਿਖਾਵਾਂਗੇ। ਪਹਿਲਾਂ ਆਪਾਂ ਜਾਲ ਬਣਾ ਲਾਂਗੇ। ਤਾਂ ਹੀ ਮੈਂ ਕਾਫੀ ਲੰਬਾ ਧਾਗਾ ਪਹਿਲਾਂ ਹੀ ਪਾਇਆ ਵੀ ਆਪਾਂ ਨੂੰ ਧਾਗੇ ਦੀ ਪ੍ਰੋਬਲਮ ਨਾ ਆਵੇ। ਠੀਕ ਹੈ ਜੀ, ਆਪਣਾ ਜਾਲ, ਦੋ ਫੁੱਲਾਂ ਦਾ ਜਾਲ ਹੈ ਜਿਹੜਾ ਰੈਡੀ ਹੈ। ਇਹ ਬਹੁਤ ਸੋਹਣਾ ਬਣਦਾ ਤੇ ਸੋਹਣਾ ਵੀ ਬਣਦਾ ਤੇ ਗੁੰਦਵਾਂ ਵੀ ਬਣਦਾ। ਇਹਨੂੰ ਮਤਲਬ ਜਿਵੇਂ ਮਰਜ਼ੀ ਵਾਸ਼ ਕਰੀ ਜਾਓ, ਜਿਵੇਂ ਸਿੰਧੀ ਬੂਟੀ ਹੈ ਹਨਾ, ਕੋਈ ਦਿੱਕਤ ਨਹੀਂ ਆਉਂਦੀ। ਜਿਵੇਂ ਰੋਜ਼ ਫਲਾਵਰਸ ਬਣਦੇ ਨੇ ਜਾਂ ਬੁਲੀਅਨ ਸਟਿਚ ਵਾਲਾ ਬਣਦਾ, ਉਹਨੂੰ ਥੋੜ੍ਹਾ ਜਿਹਾ ਧੋਣਾ ਆਪਾਂ ਨੂੰ ਧਿਆਨ ਨਾਲ ਪੈਂਦਾ ਵੀ ਉਹ ਇਕੱਠਾ ਜਿਹਾ ਹੋ ਜਾਂਦਾ ਹੈ ਨਾ, ਤਾਂ ਇਹਦੇ ਵਿੱਚ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਦੇਖੋ, ਕੱਲਾ ਜਾਲ ਬਣਿਆ ਵੀ ਸੋਹਣਾ ਲੱਗਦਾ। ਤਾਂ ਐਵੇਂ ਤੁਸੀਂ ਪਹਿਲਾਂ ਜਾਲ ਬਣਾ ਲੈਣਾ। ਧਾਗਾ ਥੋੜ੍ਹਾ ਲੰਬਾ ਪਾਇਆ ਸੀਗਾ ਤਾਂ ਕਿ ਸਾਰਾ ਫੁੱਲ ਹੈ ਜਿਹੜਾ ਵਧੀਆ ਬਣ ਜੇ।
ਜਿਹੜਾ ਵੀ ਟਾਂਕਾ ਸਿੱਖਣਾ ਹੋਵੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਦੀ ਡਿਮਾਂਡ ਦੱਸ ਸਕਦੇ ਹੋ, ਆਪਾਂ ਉਹੀ ਟਾਂਕਾ ਤੁਹਾਡੇ ਲਈ ਲੈ ਕੇ ਆਵਾਂਗੇ ਤਾਂ ਕਿ ਤੁਸੀਂ ਵਧੀਆ ਤਰੀਕੇ ਨਾਲ ਸਿੱਖ ਸਕੋ ਤੇ ਆਪਦਾ ਕੰਮ ਹੈ ਜਿਹੜਾ ਸ਼ੁਰੂ ਕਰ ਸਕੋ, ਆਪਦੇ ਲਈ ਆਪਦੇ ਸੂਟ ਰੈਡੀ ਕਰ ਸਕੋ, ਸੇਲ ਕਰਨ ਲਈ ਆਪਦੇ ਸੂਟ ਰੈਡੀ ਕਰ ਸਕੋ। ਤੇ ਇੱਕ ਕਈ ਭੈਣਾਂ ਪੁੱਛਦੀਆਂ ਵੀ ਤੁਸੀਂ ਮਟੀਰੀਅਲ ਕਿੱਥੋਂ ਲੈਂਦੇ ਹੋ? ਜਿਹੜੇ ਰੀਲਾਂ ਬਟਨ ਵਾਲੀਆਂ ਦੁਕਾਨਾਂ ਹੁੰਦੀਆਂ ਵੀਰੇ, ਉਹਨਾਂ ਤੋਂ ਸਾਰਾ ਮਟੀਰੀਅਲ ਮਿਲ ਜਾਂਦਾ। ਕੋਈ ਐਵੇਂ ਦਾ ਆਪਾਂ ਹੋਲਸੇਲ ਇੰਨਾ ਹਾਈ ਲੈਵਲ 'ਤੇ ਤਾਂ ਕਰਦੇ ਨਹੀਂਗੇ ਵੀ ਆਪਾਂ ਇਕੱਠੇ ਹੀ ਵੀ ਹਜ਼ਾਰ ਹਜ਼ਾਰ ਡੱਬਾ ਚੱਕਣਾ, ਹੈ ਨਾ। ਜਿੰਨੀ ਜਿੰਨੀ ਚੀਜ਼ ਚਾਹੀਦੀ ਹੁੰਦੀ ਹੈ ਓਨੇ ਬਾਏ ਕਰਕੇ ਆਪਦਾ ਚੀਜ਼ ਬਣਾ ਲਓ। ਇਹ ਆਲਮੋਸਟ ਸਾਰੇ ਕਿਤੇ ਸੇਮ ਹੀ ਮਿਲਦੀਆਂ ਨੇ, ਕੋਈ ਐਂ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਕੋਈ ਹੋਲਸੇਲ 'ਚ ਬੜਾ ਸਸਤਾ ਪੈਂਦਾ ਹੋਊਗਾ ਜਾਂ ਕੁਛ ਨਹੀਂ, ਇੱਕੋ ਹੀ ਪ੍ਰਾਈਸ ਆ ਸਭ ਕਿਤੇ। ਠੀਕ ਹੈ, ਆਪਣਾ ਜਾਲ ਬਣ ਕੇ ਰੈਡੀ ਆ। ਦੇਖੋ ਕਿੰਨਾ ਸੋਹਣਾ ਮੱਕੜੀ ਦਾ ਜਾਲ ਬਣ ਗਿਆ। ਹੁਣ ਆਪਾਂ ਇਹਨੂੰ ਭਰਾਂਗੇ। ਭਰਾਂਗੇ ਕਿਵੇਂ? ਇੱਕ ਥਾਂ ਤੋਂ ਸ਼ੁਰੂ ਕਰ ਲਓ, ਠੀਕ ਹੈ। ਤਾਂ ਇਹਦੇ ਵਿੱਚ ਬਹੁਤ ਸੌਖਾ ਹੈ। ਇਹਨੂੰ ਕੀ ਕਰਨਾ, ਇੱਕ ਪਹਿਲੀ ਚੀਜ਼ ਨੂੰ ਦੱਬ ਦੇਣਾ, ਦੂਜੀ ਚੱਕ ਲੈਣਾ, ਤੀਜਾ ਦੱਬ ਦੇਣਾ, ਚੌਥਾ ਚੱਕ ਲੈਣਾ। ਤਾਂ ਇਸ ਤਰੀਕੇ ਨਾਲ ਤਾਣੀ ਜਿਹੀ ਬੁਣਨੀ ਹੈ ਇਹਦੇ ਵਿੱਚ ਆਪਾਂ। ਫਿਰ ਆਪਾਂ ਕੀ ਕਰਨਾ, ਇੱਧਰੋਂ ਚੱਕ ਲੈਣਾ, ਚਲੜਾ ਚੱਕ ਲੈਣਾ, ਸਾਈਡ ਵਾਲਾ ਚੱਕ, ਮਤਲਬ ਓਪੋਜ਼ਿਟ ਚੱਕਣੇ ਨੇ। ਓਪੋਜ਼ਿਟ ਚੱਕ ਕੇ ਇੱਕ ਦੂਜੇ ਦੇ ਵਿੱਚ ਦੀ ਲੰਘਾਈ ਜਾਣੇ ਆ ਤਾਂ ਇੱਕ ਬਹੁਤ ਸੋਹਣਾ ਜਾਲ ਜਿਹਾ ਬਣ ਕੇ ਆਪਣੇ ਕੋਲੇ ਰੈਡੀ ਹੋ ਜਾਊਗਾ। ਉਮੀਦ ਹੈ ਤੁਹਾਨੂੰ ਕਲੀਅਰਲੀ ਦਿਖ ਰਿਹਾ ਹੋਊਗਾ ਤੇ ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੁੰਦੀ ਹੈ। ਠੀਕ ਹੈ, ਦੇਖੋ ਕਿੰਨਾ ਸੋਹਣਾ ਬਣ ਰਿਹਾ। ਹੁਣ ਜਿਹੜਾ ਨਿਚਲਾ ਜਮਾ ਲਾਸਟ ਪੱਤੀ ਵਾਲਾ ਜਾਲ ਹੈ, ਇਹ ਆਲਮੋਸਟ ਬਣ ਕੇ ਆਪਣਾ ਰੈਡੀ ਹੈ। ਇੱਕ ਅੱਧਾ ਟਾਂਕਾ ਜਿਹੜਾ ਇਹਦੇ ਵਿੱਚੋਂ ਹੋਰ ਪਊਗਾ ਤੇ ਉਸ ਤੋਂ ਬਾਅਦ ਉਤਲੇ ਤਿੰਨ ਪੱਤੀਆਂ ਦਾ ਜਾਲ ਰਹਿ ਜਾਊਗਾ, ਇੱਕ ਵਾਰੀ ਹੋਰ ਪੈ ਜਾਊਗਾ, ਇੱਕ ਵਾਰੀ ਹੋਰ ਪੈ ਜਾਣਾ ਨੇ। ਠੀਕ ਹੈ, ਥੋੜਾ ਐਂ ਖਿੱਚ ਕੇ ਨਹੀਂ ਕਰਨਾ, ਲੂਜ਼ ਲੂਜ਼ ਹੀ ਕਰਨਾ ਤਾਂ ਕਿ ਆਪਣਾ ਸੋਹਣਾ ਜਿਹੜਾ ਡਿਜ਼ਾਈਨ ਆ ਉਹ ਬਣ ਕੇ ਰੈਡੀ ਹੋਵੇ। ਦੇਖੋ, ਠੀਕ ਹੈ, ਉੱਪਰਲਾ ਆਲਮੋਸਟ ਰੈਡੀ ਆ। ਹੁਣ ਆਪਾਂ ਪਹਿਲੀਆਂ ਤਿੰਨ ਚੋਂ ਕੱਢਣਾ ਸ਼ੁਰੂ ਕਰ ਦਾਂਗੇ।
ਚੱਕੋ ਜੀ, ਹੁਣ ਆਪਾਂ ਪਹਿਲੀਆਂ ਤਿੰਨ ਚੋਂ ਹੀ ਕੱਢਣਾ। ਇਹ ਹੁਣ ਇਹਨਾਂ ਚੋਂ ਬਸ ਦੇਖੋ, ਉੱਪਰਲੇ ਤਿੰਨਾਂ ਚੋਂ ਹੀ ਜਾਲ ਬੁਣੀ ਜਾਣਾ। ਫਿਰ ਉੱਪਰਲੇ ਇਕੱਲੇ ਦਾ ਜਾਲ ਬਣਾ ਦਾਂਗੇ। ਇੱਕ ਵਾਰੀ ਉੱਧਰੋਂ ਚੱਕ ਲੈਣਾ, ਉੱਧਰੋਂ ਨੱਪ ਦੇਣਾ, ਇੱਕ ਵਾਰੀ ਉੱਧਰੋਂ ਚੱਕ ਦੇਣਾ, ਉੱਧਰੋਂ ਨੱਪ ਦੇਣਾ। ਬਸ ਈਜ਼ੀ ਕੰਮ ਹੈ ਜਮਾਂ ਹੀ, ਬਹੁਤ ਸੌਖਾ। ਥੋੜ੍ਹਾ ਜਿਹਾ ਟਾਈਮ ਕੰਜ਼ਿਊਮਿੰਗ ਆ ਤੇ ਧਾਗਾ ਵੀ ਜ਼ਿਆਦਾ ਲੱਗਦਾ, ਪਰ ਸੋਹਣੀ ਵੀ ਲੁੱਕ ਓਨੀ ਹੀ ਸੋਹਣੀ ਆਉਂਦੀ ਆ। ਹਾਂਜੀ, ਆਹ ਲਓ। ਠੀਕ ਹੈ, ਹੁਣ ਜਿਹੜਾ ਉੱਪਰਲਾ ਰਹਿ ਗਿਆ, ਇਹਨੂੰ ਇਕੱਲੇ ਨੂੰ ਬੁਣ ਦੇਣਾ। ਇਹਦੇ ਆਲੇ ਦੁਆਲੇ ਮਤਲਬ ਦੋ ਤਿੰਨ ਵਾਰੀ ਰਾਊਂਡ ਰਾਊਂਡ ਘੁਮਾ ਦਿਓ, ਤਾਂ ਉਹ ਹੈ ਜਿਹੜਾ ਉਹ ਵੀ ਉਹਦੇ ਉੱਤੇ ਵੀ ਐਂ ਲੱਗਣ ਲੱਗ ਜਾਂਦਾ ਵੀ ਹਾਂ, ਵਰਕ ਹੋ ਗਿਆ। ਠੀਕ ਹੈ, ਆਹ ਦੇਖੋ ਪੱਤੀ ਕਿੰਨੀ ਸੋਹਣੀ ਬਣ ਕੇ ਰੈਡੀ ਹੋਈ ਆ। ਇਸੇ ਤਰੀਕੇ ਨਾਲ ਹੀ ਆਪਾਂ ਨੈਕਸਟ ਪੱਤੀ ਬੁਣਨੀ ਆ। ਇਹਦੇ ਐਂ ਆਹ ਵਾਲਾ ਫੁੱਲ ਵੀ ਬਣਦਾ, ਗੋਲ ਫੁੱਲ ਵੀ ਬਣਦੇ ਨੇ। ਕਿਸੇ ਦਿਨ ਆਪਾਂ ਤੁਹਾਨੂੰ ਗੋਲ ਫੁੱਲ ਵੀ ਸਿਖਾ ਦਾਂਗੇ, ਪਰ ਇੱਕ ਵਾਰੀ ਜਿਹੜਾ ਮੇਨ ਪੱਥਰ ਟਾਂਕੇ ਦਾ ਫੁੱਲ ਬਣਦਾ, ਉਹ ਇਹੀ ਬਣਦਾ। ਇਹ ਵਾਲੇ ਦੀਆਂ ਬੂਟੀਆਂ ਹੀ ਪੈਂਦੀਆਂ ਹੁੰਦੀਆਂ। ਪੱਥਰ ਟਾਂਕੇ 'ਚ ਕੋਈ ਬੜਾ ਲੰਬਾ ਚੌੜਾ ਡਿਜ਼ਾਈਨ ਨਹੀਂ ਹੁੰਦਾ। ਪੱਥਰ ਟਾਂਕੇ ਦੀਆਂ ਬੂਟੀਆਂ ਪਾਈਆਂ ਹੀ ਬਹੁਤ ਸੋਹਣੀਆਂ ਲੱਗਦੀਆਂ ਨੇ। ਜਿਹਨੂੰ ਨਹੀਂ ਪਹਿਲੀ ਪੱਤੀ 'ਚ ਪਤਾ ਲੱਗਿਆ, ਉਹ ਦੂਸਰੀ ਪੱਤੀ ਸਿੱਖ ਸਕਦਾ। ਬਹੁਤ ਸਾਰੀਆਂ ਭੈਣਾਂ ਨੇ ਸੂਟ ਤਿਆਰ ਕੀਤੇ ਨੇ। ਕੋਈ ਆਪਦੀ ਬੇਟੀ ਦਾ ਸੂਟ ਤਿਆਰ ਕਰਦੀ ਹੈ, ਕਿਸੇ ਨੇ ਆਪਦੀ ਮੰਮੀ ਦਾ ਸੂਟ ਤਿਆਰ ਕੀਤਾ, ਕਿਸੇ ਨੇ ਆਪਦਾ ਕੀਤਾ, ਹੈ ਨਾ। ਤੁਸੀਂ ਕਿਸੇ ਦਾ ਵੀ ਸੂਟ ਰੈਡੀ ਕਰ ਸਕਦੇ ਹੋ। ਜੇ ਤੁਹਾਨੂੰ ਦੋ ਚਾਰ ਟਾਂਕੇ ਵੀ ਆ ਗਏ ਨਾ, ਤੁਸੀਂ ਬਹੁਤ ਸੋਹਣਾ ਨੀਡਲ ਵਰਕ ਕਰ ਸਕਦੇ ਹੋ। ਬਸ ਸਫਾਈ ਦਾ ਕੰਮ ਹੁੰਦਾ ਨੀਡਲ ਵਰਕ ਦੇ ਵਿੱਚ, ਜਿੰਨੀ ਜ਼ਿਆਦਾ ਸਫਾਈ ਹੋਊਗੀ, ਉਨਾ ਹੀ ਵਧੀਆ ਹੋਊਗਾ। ਠੀਕ ਹੈ ਜੀ, ਹੁਣ ਆਪਣੇ ਉਤਲੇ ਦੋ ਦਾ ਜਾਲ ਸ਼ੁਰੂ ਹੋ ਗਿਆ, ਇੱਥੇ ਆ ਖਤਮ ਹੋ ਗਿਆ, ਹੁਣ ਉੱਪਰਲਾ ਦੋਨਾਂ ਦਾ ਜਾਲ ਹੈ। ਬਸ ਈਜ਼ੀ ਕੰਮ ਹੈ ਜਮੇ, ਬਹੁਤ ਸੌਖਾ। ਚੱਕੋ ਜੀ। ਉਮੀਦ ਹੈ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਪੱਥਰ ਟਾਂਕਾ ਜਿਹੜਾ ਆ ਗਿਆ ਹੋਊਗਾ। ਤੇ ਅਗਲੀਆਂ ਜਿਹੜੀਆਂ ਦੋ ਪੱਤੀਆਂ ਨੇ, ਇਹ ਤੁਸੀਂ ਕੰਪਲੀਟ ਕਰ ਦਿਓ ਤੇ ਐਵੇਂ ਦਾ ਫੁੱਲ ਬਣਾ ਕੇ ਮੈਨੂੰ ਫੋਟੋ ਭੇਜਿਓ, ਕਿਉਂਕਿ ਹੁਣ ਐਡਾ ਲੰਬਾ ਉਹ ਕਰਨਾ, ਫੁੱਲ ਬਣਾਉਣਾ ਇੱਕ ਵੀਡੀਓ ਦੇ ਵਿੱਚ ਪੋਸੀਬਲ ਨਹੀਂ, ਕਿਉਂਕਿ ਇਹ ਵਾਲਾ ਤੁਹਾਨੂੰ ਇਕੱਲਿਆਂ ਨੇ ਊਂ ਕਰਨਾ ਹੋਵੇ ਤਾਂ ਹੁਣ ਨੂੰ ਫੁੱਲ ਵੀ ਬਣ ਜਾਂਦਾ, ਪਰ ਜਦੋਂ ਨਾਲ ਦੱਸਣਾ ਹੁੰਦਾ, ਦਿਖਾਉਣਾ ਹੁੰਦਾ ਹੈ ਨਾ, ਤਾਂ ਉਦੋਂ ਆਪਾਂ ਬਹੁਤ ਕੌਨਸ਼ੀਅਸ ਹੁੰਦੇ ਹਾਂ ਵੀ ਆਪਣਾ ਹੱਥ ਨਾ ਮੂਹਰੇ ਆਵੇ, ਚੀਜ਼ ਪ੍ਰੋਪਰ ਦਿਖ ਜੇ, ਤਾਂ ਕਰਕੇ।
ਦੇਖੋ ਜੀ, ਕਿੰਨੇ ਸੋਹਣੇ ਪੱਥਰ ਟਾਂਕੇ ਦੇ ਫੁੱਲ ਬਣ ਗਏ, ਆਈਂ ਆ ਬਣ ਜਾਣਗੇ ਤੇ ਤੁਹਾਡਾ ਪੱਥਰ ਟਾਂਕੇ ਦਾ ਡਿਜ਼ਾਈਨ ਆ ਜਿਹੜਾ ਰੈਡੀ ਹੋ ਜਾਊਗਾ। ਤਾਂ ਜਲਦੀ ਤੋਂ ਜਲਦੀ ਤੁਸੀਂ ਵੀ ਸੋਹਣੇ ਸੋਹਣੇ ਪੱਥਰ ਟਾਂਕੇ ਸੂਟ ਕੱਢੋ, ਫੋਟੋ ਭੇਜੋ। Thank you. ਇਹਦੇ ਵਿਚਲੀ ਚੀਜ਼ ਹੈ ਜਿਹੜੀ, ਉਹਨੂੰ ਵੀ ਤੁਸੀਂ ਕਿਸੇ ਹੋਰ ਤਰੀਕੇ ਨਾਲ ਭਰ ਸਕਦੇ ਹੋ, ਜਿਵੇਂ ਮੋਤੀ ਲਾ ਦਿਓ। ਬਹੁਤ ਸੋਹਣੇ ਸੋਹਣੇ ਮੋਤੀ ਮਿਲਦੇ ਨੇ ਮਾਰਕੀਟ 'ਚੋਂ, ਵੱਡੇ ਛੋਟੇ ਜਿਵੇਂ ਦਾ ਮਰਜ਼ੀ ਸਾਈਜ਼। ਜਿਵੇਂ ਆਪਣਾ ਇਹ ਥੋੜ੍ਹਾ ਜਿਹਾ ਵੱਡਾ ਹੈਗਾ ਫੁੱਲ, ਤਾਂ ਆਪਾਂ ਇਹਦੇ ਵਿਚਾਲੇ ਹੈ ਜਿਹੜਾ ਵੱਡਾ ਮੋਤੀ ਲਾ ਸਕਦੇ ਹਾਂ। ਅਤੇ ਇੱਕ ਇੱਕ ਨਾ ਬਹੁਤ ਬਰੀਕ ਬਰੀਕ ਮੋਤੀ ਮਿਲਦੇ ਨੇ, ਬਿਲਕੁਲ ਛੋਟੇ, ਹੈ ਨਾ, ਉਹ ਛੋਟੇ ਮੋਤੀ ਇੱਥੇ ਲੱਗ ਜਾਂਦੇ ਨੇ ਆਹ ਪੰਜੇ ਕੋਰਨਰਸ 'ਤੇ, ਅਤੇ ਉਹ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਨੇ। ਤਾਂ ਆਪਾਂ ਨੈਕਸਟ ਵੀਡੀਓ 'ਚ ਕੱਲ੍ਹ ਨੂੰ ਤੁਹਾਨੂੰ ਇਹਨਾਂ 'ਚ ਮੋਤੀ ਲਾ ਕੇ ਸੋਹਣਾ ਜਿਹਾ ਸੂਟ ਬਣਾਉਣਾ ਸਿਖਾਵਾਂਗੇ ਅਤੇ ਬਹੁਤ ਵਧੀਆ ਤਰੀਕੇ ਨਾਲ ਇਹ ਜਿਹੜਾ ਰੈਡੀ ਹੋ ਜਾਂਦਾ। ਅਤੇ ਇਹ ਜਿਹੜਾ ਹੁਣ ਮੋਤੀ ਆਪਾਂ ਇੱਥੇ ਲਾਇਆ, ਇਹਨੂੰ ਤੁਸੀਂ ਆਲੇ ਦੁਆਲੇ ਗੰਢਾਂ ਦੇ ਕੇ ਵੀ ਕਵਰ ਕਰ ਸਕਦੇ ਹੋ। ਅਤੇ ਇੱਥੇ ਤੁਹਾਨੂੰ ਮੋਤੀ ਲਾਉਣਾ ਦੱਸ ਹੀ ਦਿੰਦੇ ਹਾਂ। ਤਾਂ ਇਹਦੇ ਵਿੱਚ ਤੁਸੀਂ ਆਪਣੇ ਕੋਲੇ ਬਾਹਲਾ ਛੋਟਾ ਮੋਤੀ ਹੈਗਾ, ਮੋਤੀ ਵੀ ਹੈਗਾ ਆਪਣੇ ਕੋਲੇ। ਤਾਂ ਆਹ ਵਾਲੇ ਜਿਹੜੇ ਨਿੱਕੇ ਮੋਤੀ ਨੇ ਨਾ, ਆਹ ਵਾਲੇ ਛੋਟੇ ਮੋਤੀ ਇੱਥੇ ਯੂਜ਼ ਹੁੰਦੇ ਨੇ। ਜਿਵੇਂ ਸੂਈ ਦੇ ਵਿੱਚ ਮੋਤੀ ਪਾਇਆ ਤਾਂ ਕੰਨੀ ਦੇ ਉੱਤੇ ਕੱਢ ਦਿੱਤਾ, ਫਿਰ ਅਗਲੀ ਕੰਨੀ ਸੂਈ ਲੈ ਗਏ, ਠੀਕ ਹੈ, ਅਗਲੀ ਵਾਰੀ ਵੀ ਸੂਈ 'ਚ ਮੋਤੀ ਪਾਇਆ ਤੇ ਕੱਢ ਦਿੱਤਾ। ਸੌਰੀ, ਲਓ ਜੀ, ਦੇਖੋ ਕਿੰਨਾ ਸੋਹਣਾ ਲੱਗਦਾ। ਆਪਣੇ ਕੋਲੇ ਪਏ ਸੀ ਮੋਤੀ, ਮੈਨੂੰ ਲੱਗਿਆ ਵੀ ਬਰੀਕ ਮੋਤੀ ਹੈ ਨਹੀਂ ਗੇ, ਤਾਂ ਮੈਂ ਸੋਚਿਆ ਕੱਲ੍ਹ ਦੱਸ ਦੂੰ, ਪਰ ਚਲੋ ਅੱਜ ਹੀ ਇਹ ਚੀਜ਼ ਕਲੀਅਰ ਹੋ ਗਈ, ਹੋਰ ਵੀ ਵਧੀਆ। ਤਾਂ ਆ ਦੇਖੋ ਨੈਕਸਟ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਰਿਹਾ। ਅੱਜ ਕੱਲ੍ਹ ਮੋਤੀਆਂ ਦਾ ਕੰਮ ਬਹੁਤ ਚੱਲਿਆ ਹੋਇਆ, ਬਰੀਕ ਮੋਤੀ, ਸਿੱਪੀ, ਇਹ ਚੀਜ਼ਾਂ ਲਾ ਕੇ ਤੁਸੀਂ ਹੋਰ ਵੀ ਸੂਟ ਨੂੰ ਸੋਹਣਾ ਬਣਾ ਸਕਦੇ ਹੋ। ਠੀਕ ਹੈ ਜੀ, ਦੇਖੋ ਇਸ ਤਰੀਕੇ ਨਾਲ ਹੀ ਇੱਧਰ ਲਾ ਦਿਓ। ਇਹ ਮੋਤੀ ਵੀ ਜਿੱਥੋਂ ਆਪਾਂ ਲੈਸਾਂ ਵਗੈਰਾ ਲੈਂਦੇ ਹਾਂ, ਹੈ ਨਾ, ਉੱਥੋਂ ਆਪਾਂ ਨੂੰ ਇਹਨਾਂ ਦੀਆਂ ਨਾ ਮਾਲਾਂ ਮਿਲ ਜਾਂਦੀਆਂ ਨੇ। ਉਹ ਜਿੰਨੀਆਂ ਵੀ ਤੁਹਾਨੂੰ ਚਾਹੀਦੀਆਂ ਹੋਣ, ਕਾਫੀ ਸਸਤੀਆਂ ਹੁੰਦੀਆਂ, ਤਾਂ ਉਹ ਤੁਸੀਂ ਲੈ ਕੇ, ਕਲਰਫੁੱਲ ਵੀ ਮਿਲ ਜਾਂਦੇ ਆ, ਜੇ ਰੰਗ ਬਰੰਗੇ ਮੋਤੀ ਵੀ ਲਾਉਣੇ ਨੇ ਨਾ, ਤਾਂ ਉਹ ਵੀ ਮਿਲ ਜਾਂਦੇ ਨੇ। ਤਾਂ ਇਹਦੇ 'ਚ ਤੁਸੀਂ ਐਵੇਂ ਮੋਤੀ ਲਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ।
ਲਓ ਜੀ, ਸਾਰੇ ਮੋਤੀ ਆਪਣੇ ਲੱਗ ਕੇ ਰੈਡੀ ਹੈ। ਆ ਦੇਖੋ, ਬਹੁਤ ਸੋਹਣੇ ਮੋਤੀ ਲੱਗ ਰਹੇ ਨੇ। ਤੇ ਐਵੇਂ ਜੇ ਸਾਰਾ ਫੁੱਲ ਬਣਿਆ ਹੋਵੇ, ਸਾਰੇ ਕੰਪਲੀਟ ਬੂਟੀ ਪਈ ਹੋਵੇ ਫੁੱਲ ਫਰੰਟ ਦੇ ਉੱਤੇ, ਤਾਂ ਬਹੁਤ ਸੋਹਣੀ ਲੱਗੂਗੀ ਪਰਲ ਵਰਕ ਦੇ ਨਾਲ। ਤਾਂ ਤੁਸੀਂ ਵੀ ਬਣਾਓ ਸੋਹਣੇ ਸੋਹਣੇ ਸੂਟ ਮੋਤੀਆਂ ਨਾਲ, ਪੱਥਰ ਟਾਂਕੇ ਨਾਲ। Thank you.
ਟੋਪੀ।
ਕਿੰਨੇ ਮਿੰਟ ਦੀ ਬਣੀ?